ਹਾਂਜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ Babbu Ghuman। ਅੱਜ ਆਪਾਂ ਗੱਲ ਕਰਨੀ ਹੈ ਜੀ ਸਰਦਾਰ ਬਲਵਿੰਦਰ ਸਿੰਘ ਜੀ ਪੱਖੋਕੇ ਬਾਰੇ। ਉਹਨਾਂ ਦੇ ਬਾਰੇ ਦੇ ਵਿੱਚ ਇੱਕ ਵੀਡੀਓ ਮੈਂ ਦੇਖੀ, ਫੇਸਬੁੱਕ ਪੇਜ ਹੈ ਪੰਜਾਬ ਮਨੀਟਰ ਨਾਂ ਦਾ, ਉਹਦੇ ਉੱਤੇ ਦੋ ਬੈਠੇ ਨੇ ਸਰਦਾਰ ਬੰਦੇ, ਦੇਖਣ ਨੂੰ ਸਰਦਾਰ ਲੱਗਦੇ ਨੇ, ਸਿਰਾਂ ਤੇ ਪੱਗਾਂ ਬੰਨੀਆਂ ਨਹੀਂ ਹੈਗੀਆਂ, ਪੱਗਾਂ ਦੇ ਵਿੱਚ ਸਿਰ ਫਸਾਏ ਹੋਏ ਨੇ। ਇੱਕ ਦਾ ਨਾਮ ਹੈਗਾ ਕੁਲਬੀਰ ਸਿੰਘ, ਦੂਜੇ ਸੱਜਣ ਦਾ ਨਾਮ ਸ਼ਾਇਦ ਜੱਜਿਆਣੀ ਕਰਕੇ ਆ। ਕਹਿੰਦੇ ਜੀ ਬਲਵਿੰਦਰ ਸਿੰਘ ਪੱਖੋਕਾ ਬਹੁਤ ਵੱਡਾ ਠੱਗ ਹੈ, ਚੋਰ ਹੈ ਤੇ ਬਹੁਤ ਮੰਨ ਲਓ ਵੀ ਫਰਾਡ ਕਰਦਾ ਜੀ। ਉਹਨਾਂ ਸੱਜਣਾਂ ਨੂੰ ਮੇਰੀ ਇੱਕ ਬੇਨਤੀ ਹੈ ਵੀ ਮੈਂ ਬਲਵਿੰਦਰ ਸਿੰਘ ਪੱਖੋਕੇ ਨੂੰ ਦੋ ਹਜ਼ਾਰ ਪੰਦਰਾਂ ਤੋਂ ਸੁਣਦਾ ਆ ਰਿਹਾ। ਮੈਂ ਦੋ ਹਜ਼ਾਰ ਪੰਦਰਾਂ ਤੋਂ ਹੀ ਉਹਨਾਂ ਪ੍ਰਚਾਰ ਕਰਨਾ ਸ਼ੁਰੂ ਕੀਤਾ, ਸ਼ਹੀਦ ਪਰਿਵਾਰਾਂ ਦੀ ਸੇਵਾ ਕਰਨੀ, ਸ਼ਹੀਦ ਪਰਿਵਾਰਾਂ ਦੇ ਘਰ ਬਣਾ ਕੇ ਦੇਣੇ, ਉਹਨਾਂ ਦੀ ਜ਼ਮੀਨਾਂ ਸ਼ਹੀਦ ਸਿੰਘਾਂ ਦੇ ਜਿਹੜੇ ਗਹਿਣੇ ਪਈਆਂ ਸੀ ਉਹ ਛਡਵਾਉਣੀਆਂ, ਬੱਚਿਆਂ ਦੀ ਪੜ੍ਹਾਈ ਲਿਖਾਈ ਦਾ ਉੱਦਮ ਕਰਨਾ, ਜਿਹੜੀਆਂ ਨੌਜਵਾਨ ਭੈਣਾਂ ਨੇ ਉਹਨਾਂ ਦੇ ਵਿਆਹ ਕਰਨੇ। ਘੱਟ ਤੋਂ ਘੱਟ ਮੈਨੂੰ ਲੱਗਦਾ ਯਾਰ ਬਲਵਿੰਦਰ ਸਿੰਘ ਪੱਖੋਕੇ ਨੇ ਅੱਜ ਤੱਕ ਸੌ ਤੋਂ ਉੱਪਰ ਤਾਂ ਵਿਆਹ ਕਰਤਾ ਹੋਊਗਾ ਨੌਜਵਾਨ ਭੈਣਾਂ ਦਾ। ਤਾਂ ਜਿਹੜੇ ਸੱਜਣ ਉਹਨੂੰ ਕਹਿ ਰਹੇ ਨੇ ਵੀ ਇਹ ਗਦਾਰ ਹੈ, ਉਹਨਾਂ ਦੀ ਕਾਰਜਸ਼ੈਲੀ ਦੇਖ ਲਿਓ ਤੇ ਬਲਵਿੰਦਰ ਸਿੰਘ ਪੱਖੋਕੇ ਦੀ ਕਾਰਜਸ਼ੈਲੀ ਦੇਖ ਲਿਓ, ਦੋਵਾਂ ਦਾ ਤੁਹਾਨੂੰ ਪਤਾ ਲੱਗ ਜਾਏਗਾ। ਪਹਿਲਾਂ ਬਲਵਿੰਦਰ ਸਿੰਘ ਪੱਖੋਕੇ ਜਦੋਂ ਮੰਨ ਲਓ ਵੀ ਸ਼ੁਰੂ ਦੇ ਵਿੱਚ ਸੇਵਾ ਕਰਦੇ ਸੀਗੇ, ਇੱਕ ਮਨਜੀਤ ਸਿੰਘ ਭਿੰਡਰ ਨਾਂ ਦਾ ਕੋਈ ਬੰਦਾ ਬਾਹਰ ਕਿਤੇ ਕੈਨੇਡਾ ਦੇ ਵਿੱਚ ਹੈ, ਉਹ ਬੰਦਾ ਇੱਕ ਨੰਬਰ ਦਾ ਫਰੌਡੀ ਹੈ। ਫਰੌਡੀਆ ਕਿਵੇਂ ਹੈ? ਕਿਸਾਨਾਂ ਦੇ ਨਾਂ ਤੇ ਉਹਨੇ ਲੁੱਟ ਕੇ ਪੈਸੇ ਖਾ ਗਏ ਦੁਨੀਆ ਤੋਂ, ਠੀਕ ਹੈ ਜੀ। ਬੰਦੀ ਸਿੰਘਾਂ ਦੇ ਨਾਂ ਤੇ ਉਹਨੇ ਆਪਦੇ ਘਰ ਭਰ ਲਏ। ਉਸ ਮਨੁੱਖ ਕੋਲੇ ਡੇਢ ਡੇਢ ਦੋ ਦੋ ਤਿੰਨ ਤਿੰਨ ਕਰੋੜ ਰੁਪਏ ਦੀਆਂ ਗੱਡੀਆਂ ਨੇ, ਤਿੰਨ ਤਿੰਨ ਕਰੋੜ ਰੁਪਏ ਦੀ ਇੱਕ ਗੱਡੀ ਆ ਉਹਦੇ ਬੰਦੇ ਕੋਲੇ, ਮਨਜੀਤ ਸਿੰਘ ਭਿੰਡਰ ਕੋਲੇ। ਤੇ ਘਰ ਉਹਦੇ ਬੰਗਲੇ ਨੇ ਬੰਗਲੇ, ਇਹੋ ਜਿਹੇ ਕਿਸੇ ਲੀਡਰ ਕੋਲੇ ਘਰ ਵੀ ਨਹੀਂ ਹੋਣੇ ਜਿਹੋ ਜਿਹੇ ਮਨਜੀਤ ਸਿੰਘ ਭਿੰਡਰ ਕੋਲੇ ਘਰ ਨੇ। ਤੇ ਜਿਹਨੂੰ ਇਹ ਗਦਾਰ ਕਹਿੰਦੇ ਨੇ ਬਲਵਿੰਦਰ ਸਿੰਘ ਨੂੰ, ਉਹਦੇ ਕੋਲੇ ਪਹਿਲਾਂ ਵੀ ਜ਼ਮੀਨ ਓਨੀ ਕੋਈ ਸੀਗੀ ਤੇ ਅੱਜ ਵੀ ਉਹੀ ਆ। ਉਹਦੀ ਜੱਦੀ ਜਿਹੜੀ ਪਿਓ ਦੀ ਜ਼ਮੀਨ ਸੀ ਉਹੀ ਜ਼ਮੀਨ ਅੱਜ ਵੀ ਉਹਦੇ ਕੋਲੇ, ਤੇ ਉਹਨੂੰ ਇਹ ਗਦਾਰ ਕਹਿੰਦੇ ਨੇ। ਹਰ ਗੁਰੂ ਘਰ ਦੇ ਵਿੱਚ ਮਨਜੀਤ ਸਿੰਘ ਭਿੰਡਰ ਦੇ ਆਪਦੇ ਗੋਲਕ ਰੱਖੇ ਹੋਏ ਨੇ, ਗੱਲੇ ਰੱਖੇ ਹੋਏ ਨੇ ਪੈਸੇ ਇਕੱਠੇ ਕਰਨ ਵਾਸਤੇ। ਤੇ ਜਿਹੜਾ ਜੱਜਿਆਣੀ ਬੋਲ ਰਿਹਾ ਵੀ ਬਲਵਿੰਦਰ ਸਿੰਘ ਪੱਖੋਕੇ ਨਸ਼ੇ ਦੇ ਨਾਲ ਜੋੜ ਰਿਹਾ ਹੈ, ਵੀ ਇਹਦਾ ਭਰਾ ਮੈਨੂੰ ਕਹਿੰਦਾ ਜੀ ਵੀ ਮੈਂ ਤੈਨੂੰ ਨਸ਼ਾ ਮੰਗਾ ਕੇ ਦਿੰਦਾ ਵਾਂ। ਨਸ਼ੇ ਵਾਲੇ ਮੁੱਦੇ ਤੇ ਆਪਾਂ ਜੇ ਗੱਲ ਕਰੀਏ ਤਾਂ ਇਹਦਾ ਐਡਾ ਤਕੜਾ ਪ੍ਰਚਾਰ ਦਾ ਪ੍ਰਭਾਵ ਹੈ ਬਲਵਿੰਦਰ ਸਿੰਘ ਪੱਖੋਕੇ ਦਾ। ਜੇ ਮੈਂ ਆਪਣੀ ਗੱਲ ਕਰਾਂ ਤੇ ਮੇਰੇ ਸੱਜਣ ਮਿੱਤਰ ਪੰਜ ਛੇ ਹੋਰ ਨੇ, ਵੀ ਮੈਂ ਇੰਨੀ ਦਾਰੂ ਪੀਂਦਾ ਸੀਗਾ, ਮੇਰਾ ਪਿਓ ਸਮਝਾਉਂਦਾ ਸਮਝਾਉਂਦਾ ਇਹ ਦੁਨੀਆ ਤੋਂ ਚਲੇ ਗਿਆ, ਪਰ ਮੈਂ ਦਾਰੂ ਨਹੀਂ ਛੱਡੀ। ਮੈਂ ਡੇਲੀ ਇੱਕ ਬੋਤਲ ਦਾਰੂ ਪੀਂਦਾ ਸੀ ਡੇਲੀ।
ਪਰ ਬਲਵਿੰਦਰ ਸਿੰਘ ਦਾ ਪ੍ਰਚਾਰ ਦਾ ਐਸਾ ਅਸਰ ਹੋਇਆ, ਅੱਜ ਮੈਨੂੰ ਟੈਸਟ ਕਰਾ ਕੇ ਦੇਖ ਲਓ, ਤੇ ਅੱਜ ਤੋਂ ਤਿੰਨ ਸਾਲ ਹੋ ਗਏ ਵੀ ਦਾਰੂ ਨੂੰ ਕਦੇ ਮੈਂ ਹੱਥ ਵੀ ਲਾਇਆ ਹੋਵੇ, ਹੱਥ ਵੀ ਨਹੀਂ, ਤਾਂ ਮੈਨੂੰ ਪਤਾ ਨਹੀਂ ਸੀ ਵੀ ਸਿੱਖੀ ਕੀ ਹੁੰਦੀ ਹੈ, ਗੁਰੂ ਘਰ ਕੀ ਹੁੰਦਾ ਹੈ। ਠੀਕ ਹੈ ਜੀ, ਜਿੱਥੇ ਕਿਸੇ ਨੇ ਕਹਿ ਦੇਣਾ ਉੱਥੇ ਅਸੀਂ ਚਲੇ ਜਾਣਾ। ਠੀਕ ਹੈ ਜੀ, ਨਸ਼ੇ ਦੇ ਵਿੱਚ ਆਪਣਾ ਗੁਲਤਾਨ ਸੀਗਾ, ਜ਼ਿੰਦਗੀ ਪੂਰੀ ਬਰਬਾਦ ਕਰਤੀ ਨਸ਼ੇ ਦੇ ਵਿੱਚ। ਪਰ ਇਹੋ ਜਿਹਾ ਉਸ ਬੰਦੇ ਨੇ ਪ੍ਰਚਾਰ ਦਾ ਮਨ ਤੇ ਅਸਰ ਹੋਇਆ, ਇਹਨਾਂ ਲੋਕਾਂ ਨੇ ਉਹਦੀਆਂ ਲੱਤਾਂ ਖਿੱਚਣੀਆਂ ਸ਼ੁਰੂ ਕਰਤੀਆਂ। ਠੀਕ ਹੈ ਜੀ, ਮਨਜੀਤ ਸਿੰਘ ਭਿੰਡਰ ਨੂੰ ਜਦੋਂ ਉਹਨੇ ਸਵਾਲ ਕਰਨਾ ਸ਼ੁਰੂ ਕੀਤਾ ਬਲਵਿੰਦਰ ਸਿੰਘ ਪੱਖੋਕੇ ਨੇ, ਤਾਂ ਉਦੋਂ ਕਹਿੰਦੇ ਜੀ ਬਲਵਿੰਦਰ ਸਿੰਘ ਪੱਖੋਕੇ ਤਾਂ ਸਾਡਾ ਮੁਲਾਜ਼ਮ ਹੈ, ਠੀਕ ਹੈ, ਸਾਡਾ ਨੌਕਰ, ਸਾਡੇ ਕੋਲ ਨੌਕਰੀ ਕਰਦਾ ਸੀਗਾ, ਇਹ ਕੌਣ ਹੁੰਦਾ ਸਾਡੇ ਤੋਂ ਜਵਾਬ ਪੁੱਛਣੇ ਵਾਲਾ। ਯਾਰ ਬਲਵਿੰਦਰ ਸਿੰਘ ਪੱਖੋਕੇ ਨਾ ਇੱਕ ਹੀਰਾ ਹੀਰਾ ਇੱਕ ਪਾਰਸ ਆ ਉਹ। ਠੀਕ ਹੈ, ਜਿਹੜੀ ਗੱਲ ਉਹ ਕਹਿ ਦਿੰਦਾ ਨਾ, ਉਹ ਗੱਲ ਪੂਰੀ ਕਰਕੇ ਦਿਖਾਉਂਦਾ ਉਹ। ਪਿਛਲੇ ਦਿਨਾਂ ਦੇ ਵਿੱਚ ਇੱਕ ਮੈਰਿਜ ਕੀਤੀ ਉਹਨੇ, ਹੁਣ ਉਹਦੇ ਨਾਲ ਸੰਗਤ ਸਾਥ ਦਿੰਦੀ ਹੈ, ਸੰਗਤ ਦਾ ਵਿਸ਼ਵਾਸ ਬਣਿਆ ਹੋਇਆ ਹੈ। ਪਿਛਲੇ ਦਿਨਾਂ ਦੇ ਵਿੱਚ ਇੱਕ ਦਸ ਘੰਟਿਆਂ ਦੇ ਵਿੱਚ ਮੈਰਿਜ ਕਰਕੇ ਦਿਖਾਈ ਇੱਕ ਬੇਟੀ ਦੀ। ਰਾਤ ਨੂੰ ਨੌਂ ਵਜੇ ਮੀਟਿੰਗ ਹੁੰਦੀ ਹੈ ਉਹਨਾਂ ਦੀ ਪਰਿਵਾਰ ਦੇ ਨਾਲ, ਪਰਿਵਾਰ ਚੱਲ ਕੇ ਆਉਂਦਾ, ਬਲਵਿੰਦਰ ਸਿੰਘ ਸਵੇਰੇ ਮੇਰੀ ਧੀ ਦੀ ਮੈਰਿਜ ਹੈ, ਪਰ ਮੇਰੇ ਕੋਲੇ ਕੁਝ ਨਹੀਂ ਹੈਗਾ, ਮੇਰੇ ਕੋਲ ਇੱਕ ਰੁਪਈਆ ਨਹੀਂ ਹੈਗਾ। ਧੀ ਦਾ ਪਿਓ ਕਹਿ ਰਿਹਾ, ਅੱਖਾਂ ਤੋਂ ਅੰਨਾ ਉਹ। ਬਲਵਿੰਦਰ ਸਿੰਘ ਪੰਜਾਹ ਹਜ਼ਾਰ ਰੁਪਇਆ ਦਿੰਦਾ, ਕਹਿੰਦਾ ਬਾਈ ਵੀ ਆ ਪੰਜਾਹ ਹਜ਼ਾਰ ਰੁਪਇਆ ਤਾਂ ਤੂੰ ਹੁਣੇ ਫੜ, ਬਾਕੀ ਆਪਾਂ ਸਵੇਰੇ ਦੇਖਦੇ ਹਾਂ। ਦਸ ਘੰਟੇ ਦੇ ਵਿੱਚ ਵਿੱਚ ਇੰਨਾ ਵਧੀਆ ਵਿਆਹ ਕਰਤਾ, ਹਰ ਚੀਜ਼ ਉਹਨੂੰ ਜਿਹੜੀ ਬਣਾ ਕੇ ਦੇਣੇ ਵਾਲੀ ਸੀਗੀ, ਜਿਵੇਂ ਆਪਾਂ ਕੁੜੀਆਂ ਨੂੰ ਘਰੇ ਦਾਜ ਬਣਾ ਕੇ ਦਿੰਦੇ ਆ ਨਾ, ਫਰਨੀਚਰ ਵਗੈਰਾ, ਕੱਪੜੇ ਲੀੜਾ ਜੋ ਵੀ ਹੁੰਦਾ, ਤੇ ਸ਼ਹੀਦ ਪਰਿਵਾਰਾਂ ਦੇ ਘਰ ਬਣਾ ਬਣਾ ਕੇ ਉਹਨੇ ਇੰਨੇ ਕੁ ਦੇ ਤੇ, ਪਤਾ ਨਹੀਂ ਕਿੰਨੀਆਂ ਕੁ ਧੀਆਂ ਦੇ ਉਹਨੇ ਵਿਆਹ ਕਰਤੇ। ਜਦੋਂ ਇਹ ਲੋਕਾਂ ਨੇ ਉਹ ਤੋਂ ਲੱਤਾਂ ਖਿੱਚਣੀਆਂ ਤਾਂ ਹਟੇ ਹੀ ਨਹੀਂ, ਹਟੇ ਹੀ ਨਹੀਂ, ਹਟੇ ਹੀ ਨਹੀਂ, ਹਨਾ, ਤਾਂ ਉਹਨੇ ਜੀ ਇਹਨਾਂ ਨਾਲ ਅੱਡ ਹੋਣ ਦਾ, ਠੀਕ ਹੈ, ਇਹ ਅੱਡ ਹੋ ਗਏ, ਉਹ ਅੱਡ ਹੋ ਗਿਆ। ਇੱਕ ਸਾਲ ਤੋਂ ਬਲਵਿੰਦਰ ਸਿੰਘ ਪੱਖੋਕੇ ਇਕੱਲਾ ਵਿਚਾਰਾ ਸੇਵਾ ਕਰ ਰਿਹਾ। ਇੱਕ ਸਾਲ ਤੋਂ ਉਹਨੂੰ ਸੰਗਤ ਸਹਿਯੋਗ ਕਰਦੀ ਹੈ, ਉਹ ਸੇਵਾ ਕਰ ਰਿਹਾ, ਡਟ ਕੇ ਸੇਵਾ ਕਰ ਰਿਹਾ। ਅੱਜ ਦੀ ਡੇਟ ਦੇ ਵਿੱਚ ਵੀ ਉਹਦੇ ਨਾਲ ਕੋਈ ਸੰਸਥਾ ਨਹੀਂ, ਕੋਈ ਕਮੇਟੀ ਨਹੀਂ, ਕੋਈ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਉਹਦੇ ਨਾਲ, ਸਿਰਫ ਸੰਗਤ ਉਹਦਾ ਸਾਥ ਦਿੰਦੀ ਹੈ, ਸੰਗਤ ਦੇ ਭਰੋਸੇ ਉੱਤੇ। ਅੱਜ ਤੁਸੀਂ ਚੈੱਕ ਕਰਕੇ ਦੇਖ ਲਓ, ਇੱਕ ਸਾਲ ਦੇ ਵਿੱਚ ਉਹਨੇ ਇੱਕ ਤੋਂ ਸਵਾ ਕਰੋੜ ਰੁਪਈਆ, ਕਰੋੜ ਤੋਂ ਸਵਾ ਕਰੋੜ ਰੁਪਈਆ ਵੰਡਿਆ ਹੋਊਗਾ ਸ਼ਹੀਦ ਪਰਿਵਾਰਾਂ ਦੇ ਵਿੱਚ। ਤੇ ਜਿਹੜਾ ਆਹ ਜੱਜਿਆਣੀ ਬੋਲ ਰਿਹਾ ਵੀ ਬਲਵਿੰਦਰ ਸਿੰਘ ਗਦਾਰ ਹੈ, ਉਹਨੂੰ ਮੇਰਾ ਸਵਾਲ ਹੈ, ਤੈਂ ਮਾਤਾ ਹਰਬੰਸ ਕੌਰ ਦੀ ਗੱਲ ਕੀਤੀ ਹੈ ਜੱਜਿਆਣੀ ਸਾਹਿਬ, ਤੁਸੀਂ ਕੀ ਕਿਹਾ? ਕਹਿੰਦਾ ਮੈਂ ਬਾਰਾਂ ਕਿਲੋ ਕਣਕ ਮਾਤਾ ਨੂੰ ਹਰ ਮਹੀਨੇ ਦਿੰਦਾ ਸੀਗਾ। ਬਾਰਾਂ ਕਿਲੋ ਕਣਕ ਹਰ ਮਹੀਨੇ ਦਿੰਦਾ, ਇੱਕ ਸਾਲ ਦੇ ਵਿੱਚ ਕਿੰਨੀ ਕਣਕ ਬਣ ਗਈ? ਸਵਾ ਕੁਆਂਟਲ। ਤੁਸੀਂ ਸਵਾ ਕੁਆਂਟਲ ਦਾਨ ਕਣਕ ਦੇ ਕੇ ਦਾਨੀ ਬਣ ਗਏ ਤੇ ਬਲਵਿੰਦਰ ਸਿੰਘ ਸਵਾ ਕਰੋੜ ਰੁਪਈਆ ਵੰਡ ਕੇ ਵੀ ਯਾਰ ਗਦਾਰ ਬਣ ਗਿਆ।
ਤੁਸੀਂ ਸਵਾ ਕੁਆਂਟਲ ਕਣਕ ਦੇ ਕੇ ਹੀ ਸੱਚੇ ਸੁੱਚੇ ਬਣ ਗਏ ਤੇ ਉਹ ਸਵਾ ਕਰੋੜ ਰੁਪਈਆ ਵੰਡ ਕੇ ਵੀ ਗੱਦਾਰ ਹੈ। ਜਦੋਂ ਐਨ ਆਈ ਏ ਦੇ ਬਲਵਿੰਦਰ ਪੱਖੋਕੇ ਨੂੰ ਨੋਟਿਸ ਆਉਂਦੇ ਸੀ, ਕੀ ਤੁਸੀਂ ਉਹਦੇ ਨਾਲ ਕਦੇ ਖੜੇ ਸੀ ਜਾ ਕੇ? ਤੁਸੀਂ ਆਪਦੇ ਮੂੰਹੋਂ ਕਹਿੰਦੇ ਸੀਗੇ ਬਲਵਿੰਦਰ ਸਿੰਘ ਪੱਖੋਕੇ ਮੇਰਾ ਏਟੀਐਮ ਹੈ। ਤੁਸੀਂ ਬਲਵਿੰਦਰ ਪੱਖੋਕੇ ਤੋਂ ਪੈਸੇ ਫੜ ਫੜ ਕੇ ਭਰਦੇ ਹੁੰਦੇ ਸੀਗੇ ਫੀਸਾਂ ਆਪਣੇ ਬੱਚਿਆਂ ਦੀਆਂ, ਠੀਕ ਹੈ ਜੀ। ਤੇ ਬਲਵਿੰਦਰ ਸਿੰਘ ਪੱਖੋਕੇ ਨੇ ਤੁਹਾਨੂੰ ਹਰ ਜਗ੍ਹਾ ਤੁਹਾਡੀ ਸਪੋਰਟ ਕੀਤੀ, ਤੁਹਾਡੇ ਨਾਲ ਖੜੇ, ਤੁਹਾਨੂੰ ਦਵਾਈਆਂ ਬੂਟੀਆਂ ਵਾਸਤੇ, ਠੀਕ ਹੈ, ਤੁਹਾਡੇ ਘਰ ਦੇ ਖਰਚੇ ਵੀ ਚਲਾਏ। ਯਾਰ ਅੱਜ ਬਲਵਿੰਦਰ ਸਿੰਘ ਪੱਖੋਕੇ ਗੱਦਾਰ ਹੋ ਗਿਆ ਯਾਰ। ਮਨਜੀਤ ਸਿੰਘ ਭਿੰਡਰ ਕਰੋੜਾਂ ਅਰਬਾਂ ਖਰਬਾਂ ਰੁਪਈਆ ਲੈ ਕੇ ਯਾਰ ਹੋ ਗਿਆ ਕੌਮ ਦਾ ਵਫਾਦਾਰ, ਤੇ ਜਿਹੜਾ ਜਾਨ ਤਲੀ ਤੇ ਰੱਖ ਕੇ ਰਾਤ ਦਿਨ ਇੱਕ ਕਰਕੇ ਤੁਰਿਆ ਫਿਰਦਾ ਬਲਵਿੰਦਰ ਸਿੰਘ, ਉਹ ਅੱਜ ਗੱਦਾਰ ਹੋ ਗਿਆ। ਉਹਨਾਂ ਸ਼ਹੀਦ ਪਰਿਵਾਰਾਂ ਨੂੰ ਪੁੱਛ ਕੇ ਦੇਖੋ। ਤੇ ਮੇਰੀ ਬੇਨਤੀ ਹੈ ਮਨਜੀਤ ਸਿੰਘ ਭਿੰਡਰ ਨੂੰ ਵੀ ਤੇ ਅੱਜ ਜੱਜੇਆਣੀ ਨੂੰ ਵੀ, ਵੀ ਤੁਸੀਂ ਭਾਈ ਜਾਂ ਤਾਂ ਆਪਣੀਆਂ ਆਹ ਆਦਤਾਂ ਛੱਡ ਦਿਓ, ਠੀਕ ਹੈ। ਤੁਸੀਂ ਵੀ ਸੇਵਾ ਕਰੋ ਯਾਰ, ਜੇ ਤੁਸੀਂ ਸੇਵਾ ਕਰਨੀ ਚਾਹੁੰਦੇ ਤੁਸੀਂ ਵੀ ਕਰੋ, ਪਰ ਤੁਸੀਂ ਸ਼ਹੀਦ ਪਰਿਵਾਰਾਂ ਦੇ, ਤੁਹਾਡੇ ਪ੍ਰਤੀ ਸ਼ਹੀਦ ਪਰਿਵਾਰਾਂ ਦੇ ਮਨ ਵਿੱਚ ਇੰਨਾ ਗੁੱਸਾ ਹੈ ਨਾ, ਤੁਹਾਡੇ ਲੋਕ ਪੁਤਲੇ ਫੂਕਣਗੇ, ਤੁਹਾਨੂੰ ਮੈਂ ਦੱਸ ਰਿਹਾ ਹਾਂ। ਜਿਹੜੇ ਆ ਤਿੰਨ ਤਿੰਨ ਚਾਰ ਜਾਣੇ ਤੁਸੀਂ ਵਿਰੋਧ ਕਰਦੇ ਹੋ ਨਾ ਬਲਵਿੰਦਰ ਸਿੰਘ ਦਾ, ਇਹ ਤੁਸੀਂ ਬਲਵਿੰਦਰ ਸਿੰਘ ਦਾ ਵਿਰੋਧ ਨਹੀਂ ਕਰਦੇ ਯਾਰ, ਇਹ ਤੁਸੀਂ ਵਿਰੋਧ ਕਰਦੇ ਹੋ ਸ਼ਹੀਦ ਪਰਿਵਾਰਾਂ ਦਾ। ਇਕੱਲੇ ਸ਼ਹੀਦ ਪਰਿਵਾਰਾਂ ਦਾ ਨਹੀਂ ਗੱਲ ਹੈਗੀ। ਬਲਵਿੰਦਰ ਸਿੰਘ ਨੇ ਜਿੱਥੇ ਕਿਤੇ ਪੁਲਿਸ ਨਾਲ ਧੱਕਾ ਹੋਇਆ ਉੱਥੇ ਵੀ ਉਹਨੇ ਗੱਲ ਕੀਤੀ, ਉਹਨੇ ਪੁਲਿਸਾਂ ਦੇ ਬੱਚਿਆਂ ਦੀ ਵੀ ਹੈਲਪ ਕੀਤੀ ਹੈ, ਠੀਕ ਹੈ। ਉਹਨੇ ਪੁਲਿਸ ਦੇ ਪਰਿਵਾਰਾਂ ਦੀ ਵੀ ਜਿੱਥੇ ਮੰਨ ਲਓ ਵੀ ਨੁਕਸਾਨ ਹੋਇਆ ਉਹਨੇ ਉੱਥੇ ਵੀ ਗੱਲ ਕਰੀ ਹੈ। ਤੁਸੀਂ ਉਹਨੂੰ ਅੱਜ ਗੱਦਾਰ ਕਹਿ ਰਹੇ ਹੋ, ਠੀਕ ਹੈ। ਪਿਛਲੇ ਦਸ ਸਾਲ ਤੋਂ ਵਫਾਦਾਰ ਸੀਗਾ, ਅੱਜ ਉਹ ਗੱਦਾਰ ਹੋ ਗਿਆ। ਪਹਿਲਾਂ ਮੰਨ ਲਓ ਵੀ ਜਦੋਂ ਤੋਂ ਤੁਹਾਡੇ ਕਹਿਣ ਦੇ, ਠੀਕ ਹੈ ਨਹੀਂ, ਸੇਵਾ ਕਰ ਰਿਹਾ ਸੀਗਾ ਇੱਥੇ ਪੰਜਾਬ ਦੇ ਵਿੱਚ, ਦਿਨ ਰਾਤ ਉਹ ਵਿਚਰਦਾ, ਉਦੋਂ ਉਹ ਚੰਗਾ ਸੀਗਾ, ਠੀਕ ਹੈ। ਜੇ ਉਹਨੇ ਤੁਹਾਨੂੰ ਜਾਂ ਮਨਜੀਤ ਸਿੰਘ ਭਿੰਡਰ ਨੂੰ ਕੋਈ ਸਵਾਲ ਕਰ ਲਿਆ ਤੇ ਅੱਜ ਉਹ ਗੱਦਾਰ ਹੋ ਗਿਆ। ਤੁਸੀਂ ਮਸੰਦ ਮਸੰਦਾਂ ਵਾਲੀ ਲਾਈਨ ਦੇ ਵਿੱਚ ਖੜੇ ਹੋਗੇ, ਮਸੰਦਾਂ ਵਾਲੀ ਲਾਈਨ ਦੇ ਵਿੱਚ ਬਾਈ ਜੀ ਯਾਦ ਰੱਖਿਓ। ਜਿੰਨੇ ਵੀ ਇਹ ਤਿੰਨ ਚਾਰ ਬੰਦੇ ਨੇ ਨਾ, ਚਾਹੇ ਆ ਚੈਨਲ ਵਾਲਾ ਹੋਵੇ, ਪੇਜ ਵਾਲਾ, ਪੰਜਾਬ ਮਨੀਟਰ ਵਾਲਾ ਹੋਵੇ, ਤੇ ਚਾਹੇ ਹੋਵੇ ਆਹ ਜੱਜਿਆਣੀ, ਚਾਹੇ ਹੋਵੇ ਮਨਜੀਤ ਸਿੰਘ ਭਿੰਡਰ, ਇਹ ਮਸੰਦਾਂ ਦੀ ਲਾਈਨ ਦੇ ਵਿੱਚ ਖੜੇ ਹੋਵੋਗੇ ਤੁਸੀਂ। ਜੇ ਅੱਜ ਦੀ ਡੇਟ ਦੇ ਵਿੱਚ ਵੀ ਭਾਈ ਕਨ੍ਹਈਆ ਜੀ ਹੁੰਦੇ ਨਾ, ਚਲੋ ਉਹ ਤਾਂ ਹਮੇਸ਼ਾ ਅਮਰ ਰੂਹਾਂ ਨੇ, ਜੇ ਅੱਜ ਦੀ ਡੇਟ ਦੇ ਵਿੱਚ ਭਾਈ ਕਨ੍ਹਈਆ ਜੀ ਸੇਵਾ ਕਰਦੇ, ਤੁਸੀਂ ਭਾਈ ਕਨ੍ਹਈਆ ਜੀ ਤੇ ਵੀ ਸਵਾਲ ਚੱਕਣੇ ਸੀਗੇ ਯਾਰ। ਮਾੜੀ ਮੋਟੀ ਸ਼ਰਮ ਕਰੋ, ਆ ਤੁਹਾਡੇ ਮੂਹਰੇ ਹੱਥ ਬੰਨ੍ਹੇ, ਤੁਸੀਂ ਸਿਆਣੇ ਬਿਆਣੇ ਹੋ, ਠੀਕ ਹੈ, ਤੁਸੀਂ ਪੱਗਾਂ ਦੇ ਵਿੱਚ ਸਿਰ ਫਸਾਏ ਹੋਏ ਨੇ।
ਉਹ ਬੰਦਾ ਜੋ ਕਹਿੰਦਾ ਕਰਕੇ ਦਿਖਾਉਂਦਾ। ਇੱਕ ਸਾਲ ਦੇ ਵਿੱਚ ਘੱਟ ਤੋਂ ਘੱਟ ਦਸ ਬੇਟੀਆਂ ਦੇ ਵਿਆਹ ਕਰਦਾ ਉਹ। ਦਸ ਘੰਟਿਆਂ ਦੇ ਵਿੱਚ ਉਹਨੇ ਮੈਰਿਜ ਕਰਕੇ ਦਿਖਾਤੀ ਧੀ ਦੀ ਇੱਕ ਦੀ। ਦਸਾਂ ਘੰਟਿਆਂ ਦੇ ਵਿੱਚ ਵਿਆਹ ਕਰਨਾ ਬਹੁਤ ਵੱਡੀ ਗੱਲ ਹੈ, ਕੋਈ ਛੋਟੀ ਗੱਲ ਨਹੀਂ ਹੈਗੀ। ਸੰਗਤ ਦੇ ਵਿੱਚ ਉਹਦਾ ਵਿਸ਼ਵਾਸ ਬਣਿਆ। ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਜੋ ਮਰਜ਼ੀ ਕਰ ਲਿਓ, ਇਹ ਵਿਸ਼ਵਾਸ ਕਦੇ ਟੁੱਟ ਨਹੀਂ ਸਕਦਾ, ਕਿਉਂਕਿ ਉਹ ਗੁਰੂ ਮਹਾਰਾਜ ਦਾ ਸੱਚਾ ਸਿੱਖ ਹੈ। ਸੱਚੇ ਦੀ ਪੈਜ ਉਹ ਰੱਖਦਾ ਆਪ ਹੀ ਹੁੰਦਾ ਅਕਾਲ ਪੁਰਖ ਵਾਹਿਗੁਰੂ, ਠੀਕ ਹੈ? ਪਰਮਾਤਮਾ ਦੇਖਦਾ ਹੈ, ਤੁਸੀਂ ਕਰੋਗੇ ਤੁਹਾਨੂੰ ਭਰਨੀਆਂ ਪੈਣਗੀਆਂ। ਇੱਕ ਗੱਲ ਯਾਦ ਰੱਖਿਓ, ਸੰਗਤ ਦੀ, ਗਰੀਬ ਦੀ ਹਾਅ ਤੇ ਗਰੀਬ ਦੀ ਦੁਆ। ਜੇ ਗਰੀਬ ਅਸੀਸ ਦੇ ਦੇ ਉਹ ਵੀ ਬਹੁਤ ਜਲਦੀ ਲੱਗਦੀ ਹੈ, ਜੇ ਬਦਦੁਆ ਦੇ ਦੇ ਉਹ ਵੀ ਬਹੁਤ ਜਲਦੀ ਲੱਗਦੀ ਹੈ। ਯਾਰ ਬਲਵਿੰਦਰ ਨੇ ਕੀ ਲੈਣਾ ਹੈ? ਠੀਕ ਹੈ, ਕੋਈ ਬਲਵਿੰਦਰ ਮੇਰਾ ਰਿਸ਼ਤੇਦਾਰ ਨਹੀਂ ਹੈਗਾ। ਬਲਵਿੰਦਰ ਨੇ ਕੀ ਲੈਣਾ ਮੈਨੂੰ ਇੱਕ ਗੱਲ ਦੱਸੋ। ਉਹਦੇ ਕੋਲ ਆਪਣੀ ਜ਼ਮੀਨ ਜਾਇਦਾਦ ਹੈ, ਠੀਕ ਹੈ, ਬੱਚੇ ਉਹਦੇ ਬਾਹਰ ਸੈਟਲ ਨੇ। ਜੇ ਉਹ ਚਾਹਵੇ ਤਾਂ ਉਹ ਬਹੁਤ ਵਧੀਆ ਜ਼ਿੰਦਗੀ ਬਤੀਤ ਕਰ ਸਕਦਾ ਯਾਰ, ਉਹ ਤਾਂ ਬਹੁਤ ਵਧੀਆ ਜ਼ਿੰਦਗੀ ਬਤੀਤ ਕਰ ਸਕਦਾ। ਸਿਰਫ ਉਹ ਸ਼ਹੀਦ ਪਰਿਵਾਰਾਂ ਕਰਕੇ ਤੁਰਿਆ ਫਿਰਦਾ ਵੀ ਨਹੀਂ ਯਾਰ, ਮੇਰੇ ਤੇ ਸੰਗਤ ਭਰੋਸਾ ਕਰਦੀ ਹੈ, ਮੇਰੇ ਕਰਕੇ ਇਹਨਾਂ ਦੇ ਬੱਚੇ ਪਲਦੇ ਨੇ, ਇਹਨਾਂ ਦੇ ਘਰ ਬਣ ਗਏ, ਇਹਨਾਂ ਦੀ ਰੋਟੀ ਪਾਣੀ ਚੱਲਦਾ, ਚੱਲ ਯਾਰ ਸੇਵਾ ਕਰਦਾ ਕਰੀ ਚੱਲ। ਇੱਕ ਰੁਪਈਏ ਦਾ ਵੀ ਦੇਣਦਾਰ ਹੋਏਗਾ ਨਾ ਬਲਵਿੰਦਰ ਸਿੰਘ, ਜਿੱਥੇ ਕਹੋਗੇ ਜਿਹੜੀਆਂ ਗੱਲ, ਜਿਹੜੇ ਤੁਸੀਂ ਇਲਜ਼ਾਮ ਲਾਏ ਨੇ, ਜਿੰਨੇ ਵੀ ਤੁਸੀਂ ਇਲਜ਼ਾਮ ਲਾਏ ਨੇ, ਚਾਹੇ ਮਨਜੀਤ ਸਿੰਘ ਭਿੰਡਰ ਹੋਵੇ, ਚਾਹੇ ਜੱਜਿਆਣੀ ਹੋਵੇ, ਤੇ ਚਾਹੇ ਆਹ ਹੋਵੇ ਆਪਣਾ ਕੀ ਨਾਮ ਇਹਦਾ ਪੰਜਾਬ ਮਨੀਟਰ ਵਾਲਾ, ਅਕਾਲ ਤਖਤ ਸਾਹਿਬ ਦੇ ਚਲੋ ਸ੍ਰੀ ਹਰਿਮੰਦਰ ਸਾਹਿਬ ਚੜ੍ਹ ਕੇ, ਠੀਕ ਹੈ, ਉੱਥੇ ਕਹੋ, ਗੁਰੂ ਘਰੇ ਖੜ ਕੇ ਸਹੁੰ ਖਾ ਕੇ ਕਹੋ ਵੀ ਹਾਂ ਇਹ ਗੱਲਾਂ ਸੱਚੀਆਂ ਨੇ ਯਾਰ। ਝੂਠ ਬੋਲਣ ਦਾ ਤੁਸੀਂ ਕੂੜ ਪ੍ਰਚਾਰ ਜਿੰਨਾ ਮਰਜ਼ੀ ਕੂੜ ਪ੍ਰਚਾਰ ਕਰ ਲਿਓ, ਠੀਕ ਹੈ, ਸੱਚ ਸੱਚ ਹੁੰਦਾ, ਕੂੜ ਕੂੜੇ ਹੁੰਦਾ। ਨਹੀਂ ਤਾਂ ਕਹੋ ਹਰਿਮੰਦਰ ਸਾਹਿਬ ਕਹੇ ਚੜ੍ਹ ਕੇ ਵੀ ਹਾਂ ਇਹ ਗੱਲਾਂ ਸੱਚ ਨੇ, ਤੁਸੀਂ ਪ੍ਰੂਫ ਲਿਆ ਕੇ ਦਿਓ। ਕੀ ਤੁਸੀਂ ਪ੍ਰੂਫ ਦੇ ਸਕਦੇ ਹੋ ਬਲਵਿੰਦਰ ਸਿੰਘ ਨੇ ਕਿਤੇ ਠੱਗੀ ਮਾਰੀ ਹੈ? ਯਾਰ ਮਾੜੀ ਮੋਟੀ ਤਾਂ ਸ਼ਰਮ ਕਰ ਲਓ, ਤੁਹਾਨੂੰ ਕੋਈ ਹੈ ਹੀ ਨਹੀਂ ਮਾੜੀ ਮੋਟੀ ਸ਼ਰਮ। ਵੈਸੇ ਤੁਸੀਂ ਗਾਤਰੇ ਕਰ ਗੱਲਾਂ ਤੋਂ ਹੀ ਕਰਦੇ ਹੋ ਬਲਵਿੰਦਰ ਸਿੰਘ ਨੂੰ ਯਾਰ, ਜਿਹਨੇ ਜਾਨ ਤਲੀ ਤੇ ਰੱਖ ਕੇ ਦਿਨ ਰਾਤ ਕਰਕੇ ਲੋਕਾਂ ਦਾ ਮੁੜ ਵਸੇਬਾ ਕਰਤਾ, ਠੀਕ ਹੈ, ਧੀਆਂ ਭੈਣਾਂ ਦੇ ਡੋਲੇ ਤੋਰ ਤੇ ਅੱਜ ਤੁਸੀਂ ਉਹਨਾਂ ਨੂੰ ਮਾੜਾ ਕਹਿ ਰਹੇ ਹੋ। ਤਾਂ ਮਾੜੀ ਮੋਟੀ ਸ਼ਰਮ ਕਰ ਲਓ, ਠੀਕ ਹੈ, ਜੇ ਕੋਈ ਤੁਹਾਨੂੰ ਸ਼ਰਮ ਹੈਗੀ ਹੈ। ਪਰ ਵੈਸੇ ਤੁਹਾਡੇ ਵਰਗੇ ਬੰਦਿਆਂ ਨੂੰ ਸ਼ਰਮ ਨਹੀਂ ਹੈਗੀ। ਤੁਹਾਡੇ ਘਰਾਂ ਦੇ ਬਿੱਲ, ਬਿਜਲੀ ਦੇ ਬਿੱਲ ਵੀ ਤੁਹਾਡੇ ਬਲਵਿੰਦਰ ਸਿੰਘ ਭਰਦਾ ਰਿਹਾ, ਤੁਹਾਡੇ ਬੱਚਿਆਂ ਦੀਆਂ ਫੀਸਾਂ ਵੀ ਬਲਵਿੰਦਰ ਭਰਦਾ ਰਿਹਾ, ਠੀਕ ਹੈ, ਤੁਹਾਨੂੰ ਦਵਾਈਆਂ ਵਾਸਤੇ ਵੀ ਬਲਵਿੰਦਰ ਪੈਸੇ ਦਿੰਦਾ ਰਿਹਾ। ਉਸ ਦਿਨ ਬਲਵਿੰਦਰ ਸਿੰਘ ਚੰਗਾ ਸੀਗਾ, ਜਿੱਦਣ ਬਲਵਿੰਦਰ ਸਿੰਘ ਤੁਹਾਨੂੰ ਸਵਾਲ ਕਰਨ ਲੱਗ ਗਿਆ ਮਨਜੀਤ ਸਿੰਘ ਭਿੰਡਰ ਵਰਗੇ ਨੂੰ, ਮਨਜੀਤ ਸਿੰਘ ਭਿੰਡਰ ਨੂੰ ਵੀ ਬੇਨਤੀ ਹੈ ਵੀ ਕਰੋੜਾਂ ਰੁਪਏ ਦੇ ਘਰ ਕਿੱਥੋਂ ਆ ਗਏ, ਕਰੋੜਾਂ ਰੁਪਏ ਦੇ ਗੱਡੀਆਂ ਕਿੱਥੋਂ ਆ ਗਈਆਂ? ਕਿਸਾਨਾਂ ਦੇ ਨਾਂ ਤੇ ਤੁਸੀਂ ਲੁੱਟ ਕੇ ਖਾ ਗਏ, ਲੁੱਟ ਕੇ। ਕਿਸਾਨਾਂ ਦੇ ਨਾਂ ਤੇ ਤੁਸੀਂ ਲੁੱਟ ਕੇ ਖਾਧਾ, ਸ਼ਹੀਦ ਪਰਿਵਾਰਾਂ ਦੇ ਨਾਂ ਤੇ ਤੁਸੀਂ ਲੁੱਟ ਕੇ ਖਾ ਗਏ। ਇੱਕ ਮੈਂ ਕੱਲ ਵੀਡੀਓ ਸੁਣ ਰਿਹਾ ਸੀਗਾ ਕਰਮਜੀਤ ਸਿੰਘ ਸੁਨਾਮ ਦੀ। ਕਰਮਜੀਤ ਸਿੰਘ ਸੁਨਾਮ ਬਹੁਤ ਚੜ੍ਹਦੀ ਕਲਾ ਦੇ ਸਿੰਘ ਨੇ। ਉਹਨਾਂ ਦੀ ਇੱਕ ਵੀਡੀਓ ਸੁਣ ਰਿਹਾ ਸੀ ਕਿ ਕਹਿੰਦਾ ਕੋਈ ਸੱਜਣ ਸੀਗੇ, ਵੀਹ ਬਾਈ ਸੱਜਣਾਂ ਨੇ ਕਹਿੰਦਾ ਬਾਈ ਹਜ਼ਾਰ ਰੁਪਏ ਇਕੱਠਾ ਕਰਿਆ ਮੇਰੇ ਨਾਂ ਤੇ। ਉਦੋਂ ਜੇਲ੍ਹ 'ਚ ਸੀਗਾ ਕਰਮਜੀਤ ਸਿੰਘ, ਤੇ ਉਦੋਂ ਬਾਅਦ 'ਚ ਉਹ ਬਾਈ ਹਜ਼ਾਰ ਰੁਪਏ ਇਕੱਠਾ ਕਰਕੇ ਕਹਿੰਦੇ ਵੀ ਹਜ਼ਾਰ ਰੁਪਇਆ ਕਰਮਜੀਤ ਨੂੰ ਦੇ ਦਿਓ ਤੇ ਇੱਕੀ ਜਣੇ ਆਪਾਂ ਵਾਂ, ਹਜ਼ਾਰ ਹਜ਼ਾਰ ਆਪਾਂ ਰੱਖ ਲਓ। ਇੱਕ ਬੰਦੇ ਨੂੰ ਹਜ਼ਾਰ ਰੁਪਇਆ ਦੇ ਕੇ ਸੁਨਾਮ ਭੇਜਤਾ ਜਾਂ ਕਰਮਜੀਤ ਦੀ ਮਾਤਾ ਨੂੰ ਦੇ ਕੇ ਆ। ਉਹ ਗਾਂਹ ਉਦੋਂ ਵੀ ਬੇਈਮਾਨ ਨਿਕਲਿਆ, ਉਹਨੇ ਦੋ ਸੌ ਰੁਪਇਆ ਮਾਤਾ ਨੂੰ ਦੇਤਾ ਤੇ ਅੱਠ ਸੌ ਰੁਪਇਆ ਆਪ ਰੱਖ ਲਿਆ। ਤੁਹਾਡੇ ਵਰਗੇ ਇਹੋ ਜਿਹੇ ਸੇਵਾਦਾਰ ਹੁੰਦੇ ਨੇ, ਠੀਕ ਹੈ। ਧੰਨਵਾਦ। ਜੇ ਕੋਈ ਵੱਧ ਘੱਟ ਬੋਲਿਆ ਗਿਆ ਤਾਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।